ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਾਂ ਜੋ ਵੀ ਕਰਮ ਕਰਦੇ ਹਾਂ, ਭਾਵ ਕਿ ਰੋਜ਼ਾਨਾ ਦੇ ਜੀਵਨ ਵਿੱਚ ਆਪਾਂ ਜੋ ਵੀ ਕਰਦੇ ਹਾਂ, ਭਾਵੇਂ ਚੰਗਾ ਕੰਮ ਕਰਦੇ ਹਾਂ ਭਾਵੇਂ ਮਾੜਾ ਕੰਮ ਕਰਦੇ ਹਾਂ, ਉਹਨਾਂ ਦਾ ਲੇਖਾ ਜੋਖਾ ਸਾਨੂੰ ਪਰਮ ਪਿਤਾ ਪਰਮਾਤਮਾ ਜੀ ਨੂੰ ਦੇਣਾ ਹੀ ਪੈਂਦਾ ਹੈ। ਅਤੇ ਕੁਝ ਲੋਕ ਜੋ ਚੰਗੇ ਮਾੜੇ ਕੰਮ ਕਰਦੇ ਆ ਨਾ, ਉਹਨਾਂ ਦਾ ਹਿਸਾਬ ਕਿਤਾਬ ਨਾਲ ਦੀ ਨਾਲ ਹੋ ਜਾਂਦਾ ਹੈ ਤੇ ਉਹਨਾਂ ਦਾ ਫਲ ਵੀ ਸਾਨੂੰ ਮਿਲ ਜਾਂਦਾ ਹੈ। ਜਿਵੇਂ ਜੇਕਰ ਕੋਈ ਅਸੀਂ ਮਾੜਾ ਕੰਮ ਕੀਤਾ ਤਾਂ ਉਹ ਮਾੜੇ ਕੰਮ ਦਾ ਫਲ ਸਾਡੇ ਨਾਲ ਮਾੜਾ ਹੋ ਕੇ ਸਾਨੂੰ ਮਿਲੇਗਾ। ਜੇ ਅਸੀਂ ਕੁਝ ਚੰਗਾ ਕੰਮ ਕੀਤਾ ਤਾਂ ਪਰਮ ਪਿਤਾ ਪਰਮਾਤਮਾ ਜੀ ਉਸ ਚੰਗੇ ਕੰਮ ਦੇ ਬਦਲੇ ਸਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਦਿੰਦੇ ਨੇ। ਸਾਨੂੰ ਜੋ ਵੀ ਮਿਲਦਾ ਹੈ ਸਾਡੇ ਕੀਤੇ ਹੋਏ ਕੰਮ ਕਰਮਾਂ ਦੇ ਆਧਾਰ ਤੇ ਹੀ ਮਿਲਦਾ ਹੈ। ਇਦਾਂ ਦੀ ਹੀ ਇੱਕ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਕਹਾਣੀ ਨੂੰ ਸੁਣਨ ਤੋਂ ਬਾਅਦ ਪਤਾ ਲੱਗੇਗਾ ਕਿ ਸਾਡੇ ਕਰਮਾਂ ਦਾ ਲੇਖਾ ਜੋਖਾ ਕਿੰਜ ਪਰਮ ਪਿਤਾ ਪਰਮਾਤਮਾ ਜੀ ਨਾਲ ਦੀ ਨਾਲ ਹੀ ਸਾਨੂੰ ਕਰ ਦਿੰਦੇ ਨੇ। ਇਦਾਂ ਹੀ ਕਹਿੰਦੇ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ ਪਤੀ ਪਤਨੀ ਅਤੇ ਉਹਨਾਂ ਦਾ ਇੱਕ ਪੁੱਤਰ ਆਪਣੇ ਘਰ ਦੇ ਵਿੱਚ ਬੜੇ ਖੁਸ਼ ਸਨ। ਘਰ ਦੇ ਵਿੱਚ ਕਮਾਈ ਕਰਨ ਵਾਲਾ ਉਹ ਘਰ ਦਾ ਮੁਖੀਆ, ਔਰਤ ਦਾ ਪਤੀ। ਪਰ ਕਹਿੰਦੇ ਅਚਾਨਕ ਹੀ ਔਰਤ ਦਾ ਪਤੀ ਬਿਮਾਰ ਰਹਿਣ ਲੱਗਾ ਤੇ ਕੁਝ ਮਹੀਨੇ ਬਿਮਾਰੀ ਦੇ ਚੱਲਦਿਆਂ ਅਕਾਲ ਚਲਾਣਾ ਕਰ ਗਿਆ। ਘਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਇਹ ਤਾਂ ਘਰ ਦੇ ਮੁਖੀਆ ਦਾ ਚਲੇ ਜਾਣਾ ਜੀਵਨ ਦੇ ਵਿੱਚ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਤੇ ਦੂਸਰਾ ਇਸੇ ਦੇ ਸਿਰ ਦੇ ਉੱਤੇ ਇਹਨਾਂ ਦਾ ਪਰਿਵਾਰ ਚੱਲਦਾ ਸੀ। ਜੋ ਵੀ ਕਮਾਈ ਕਰਕੇ ਘਰ ਵਿੱਚ ਲੈ ਕੇ ਆਉਂਦਾ, ਉਸੇ ਨਾਲ ਹੀ ਇਹਨਾਂ ਦਾ ਜੀਵਨ ਚੱਲ ਰਿਹਾ ਸੀ। ਤਾਂ ਕਹਿੰਦੇ ਹੁਣ ਰੋਜੀ ਰੋਟੀ ਦੀ ਫਿਕਰ ਵੀ ਹੋਣ ਲੱਗੀ। ਤਾਂ ਮਾਂ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤਰ, ਹੁਣ ਤੂੰ ਕੰਮਕਾਰ ਕਰਨ ਦੇ ਯੋਗ ਆ। ਪਹਿਲਾਂ ਤਾਂ ਮੇ ਤੇਰੇ ਪਿਤਾ ਕਰਕੇ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਪਈ, ਪਰ ਹੁਣ ਤੈਨੂੰ ਕੋਈ ਨਾ ਕੋਈ ਕੰਮ ਕਰਨਾ ਪੈਣਾ ਹੈ। ਇਸੇ ਕਰਕੇ ਤੂੰ ਆਪਣੇ ਲਈ ਕੋਈ ਕੰਮ ਲੱਭ ਲੈ, ਆਪਣੀ ਜ਼ਿੰਦਗੀ ਸੋਹਣੀ ਕੱਟ ਸਕੇ। ਕਹਿੰਦੇ ਪੁੱਤਰ ਵੀ ਆਗਿਆਕਾਰੀ ਸੀ, ਤਾਂ ਉਸਨੇ ਆਪਣੀ ਮਾਂ ਦੀ ਗੱਲ ਮੰਨ ਲਈ। ਉਸੇ ਦਿਨ ਤੋਂ ਹੀ ਕੰਮ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਪਰ ਕਹਿੰਦੇ ਉਹਨੂੰ ਆਪਣੇ ਨਗਰ ਦੇ ਵਿੱਚ ਕੋਈ ਵੀ ਚੰਗਾ ਕੰਮ ਨਾ ਮਿਲਿਆ। ਤਾਂ ਕਿਸੇ ਨੇ ਦੱਸਿਆ ਕਿ ਬਾਹਰਲੇ ਨਗਰ ਦੇ ਵਿੱਚ ਇੱਕ ਚੰਗੀ ਕਮਾਈ ਹੋ ਜਾਂਦੀ ਆ, ਬਹੁਤ ਸਾਰੇ ਆਪਣੇ ਪਿੰਡ ਦੇ ਮੁੰਡੇ ਉੱਥੇ ਗਏ ਨੇ, ਉੱਥੇ ਵੀ ਉਹ ਚਲਿਆ ਜਾ। ਕਹਿੰਦੇ ਉਹ ਮੁੰਡਾ ਵੀ ਆਪਣੇ ਨਗਰ ਤੋਂ ਬਾਹਰ ਕੰਮ ਕਰਨ ਦੇ ਲਈ ਗਿਆ। ਪਰ ਕਹਿੰਦੇ ਜਿਸ ਦਿਨ ਤੋਂ ਗਿਆ ਫਿਰ ਕਦੇ ਵਾਪਸ ਨਹੀਂ ਆਇਆ। ਇਸੇ ਤਰ੍ਹਾਂ ਤਿੰਨ ਚਾਰ ਸਾਲ ਬੀਤ ਗਏ, ਪਰ ਮੁੰਡੇ ਦੀ ਕੋਈ ਖੋਜ ਖਬਰ ਨਹੀਂ, ਨਾ ਹੀ ਕੋਈ ਘਰ ਦੇ ਵਿੱਚ ਪੈਸਾ ਭੇਜਿਆ ਤੇ ਨਾ ਹੀ ਕਦੇ ਮਿਲਣ ਦੇ ਲਈ ਆਇਆ।
ਕਹਿੰਦੇ ਮਾਂ ਆਪਣੇ ਪੁੱਤਰ ਦੀਆਂ ਫਿਕਰਾਂ ਦੇ ਵਿੱਚ ਅੱਧੀ ਹੋ ਗਈ। ਜਦੋਂ ਬੰਦੇ ਨੂੰ ਕੋਈ ਝੋਰਾ ਲੱਗ ਜਾਵੇ, ਕੋਈ ਫਿਕਰ ਚਿੰਤਾ ਲੱਗ ਜਾਵੇ, ਤਾਂ ਉਹ ਉਮਰ ਦੇ ਨਾਲੋਂ ਪਹਿਲਾਂ ਵੱਡਾ ਹੋ ਜਾਂਦਾ ਹੈ। ਇਸ ਕਰਕੇ ਕਹਿੰਦੇ ਉਹ ਮਾਈ ਵੀ ਆਪਣੀ ਉਮਰ ਦੇ ਨਾਲੋਂ ਜ਼ਿਆਦਾ ਬਜ਼ੁਰਗ ਹੋ ਗਈ। ਮਸਾਂ ਹੀ ਮਾੜਾ ਮੋਟਾ ਕੰਮ ਧੰਦਾ ਕਰਕੇ ਆਪਣੀ ਰੋਜ਼ੀ ਰੋਟੀ ਦਾ ਗੁਜ਼ਾਰਾ ਕਰ ਲੈਂਦੀ, ਦੋ ਵਕਤ ਦੀ ਰੋਟੀ ਦੇ ਲਈ ਪੈਸਾ ਕਮਾ ਲੈਣਾ। ਕਹਿੰਦੇ ਉਸ ਮਾਈ ਦੇ ਮਨ ਦੇ ਵਿੱਚ ਨਾ ਸ਼ੁਰੂ ਤੋਂ ਹੀ ਸੇਵਾ ਦੀ ਭਾਵਨਾ ਰਹੀ। ਪਤੀ ਦੇ ਹੁੰਦਿਆਂ ਵੀ ਉਹ ਬਹੁਤ ਦਾਨ ਪੁੰਨ ਕਰਦੀ ਸੀ, ਬੜੀ ਸੇਵਾ ਕਰਦੀ ਹੁੰਦੀ ਸੀ ਤੇ ਪਤੀ ਦੇ ਜਾਣ ਮਗਰੋਂ ਵੀ ਉਹਨੇ ਸੇਵਾ ਦੀ ਭਾਵਨਾ ਉਸੇ ਤਰ੍ਹਾਂ ਹੀ ਜਾਰੀ ਰੱਖੀ। ਹੁਣ ਹੁਣ ਜੇਕਰ ਥੋੜਾ ਸੀ ਤਾਂ ਥੋੜੇ ਦੇ ਵਿੱਚੋਂ ਥੋੜਾ ਕੱਢਦੀ ਤੇ ਜਦੋਂ ਵੀ ਆਪਣੀ ਰੋਟੀ ਬਣਾਉਂਦੀ ਉਹਦੇ ਵਿੱਚੋਂ ਇੱਕ ਰੋਟੀ ਕੱਢ ਲਿਆ ਕਰਦੀ ਤੇ ਉਹ ਇੱਕ ਰੋਟੀ ਕੱਢ ਕੇ ਆਪਣੀ ਬਾਰੀ ਦੇ ਵਿੱਚ ਰੱਖ ਦਿੰਦੀ ਵੀ ਚਲੋ ਜੇਕਰ ਕੋਈ ਪੰਛੀ ਜਾਨਵਰ ਭੁੱਖਾ ਹੋਵੇਗਾ ਤਾਂ ਇਹ ਰੋਟੀ ਚੁੱਕ ਕੇ ਲੈ ਜਾਵੇਗਾ। ਪਰ ਕਹਿੰਦੇ ਉਹ ਕੁਝ ਦਿਨਾਂ ਤੋਂ ਦੇਖ ਰਹੀ ਸੀ ਕਿ ਉਹ ਰੋਟੀ ਕੋਈ ਪੰਛੀ ਕੋਈ ਜਾਨਵਰ ਨਹੀਂ ਸੀ ਲੈ ਕੇ ਜਾਂਦਾ। ਉੱਥੇ ਇੱਕ ਸਾਧੂ ਆਉਂਦਾ ਸੀ, ਚੁੱਪਚਾਪ ਉਹ ਰੋਟੀ ਚੁੱਕ ਕੇ ਉੱਥੋਂ ਚਲਿਆ ਜਾਂਦਾ। ਕਹਿੰਦੀ ਬਜ਼ੁਰਗ ਮਾਈ ਹੁਣ ਉਸ ਬਾਰੀ ਦੇ ਵਿੱਚ ਸੇਵਾ ਭਾਵਨਾ ਦੇ ਨਾਲ ਰੋਟੀ ਰੱਖ ਦਿਆ ਕਰੇ। ਪਰ ਕਹਿੰਦੇ ਇੱਕ ਦਿਨ ਮਨ ਦੇ ਵਿੱਚ ਖਿਆਲ ਆਇਆ ਵੀ ਇਹ ਸਾਧੂ ਜੀ ਨੂੰ ਪੁੱਛਾਂ ਕਿ ਇਹ ਕੌਣ ਨੇ, ਕਿੱਥੋਂ ਆਉਂਦੇ ਨੇ। ਕਹਿੰਦੇ ਉਸ ਮਾਈ ਨੇ ਸਾਧੂ ਜੀ ਦੇ ਨਾਲ ਗੱਲ ਕਰਨ ਦੇ ਲਈ ਬਾਰੀ ਦੇ ਵਿੱਚ ਗਈ। ਆਪਾਂ ਕਹਿੰਦੇ ਕਿ ਸਾਧੂ ਨੇ ਮਾਈ ਦੀ ਗੱਲ ਦਾ ਜਵਾਬ ਨਾ ਦਿੱਤਾ, ਚੁੱਪਚਾਪ ਰੋਟੀ ਚੁੱਕੀ ਤੇ ਉੱਥੋਂ ਤੁਰ ਗਿਆ। ਮਾਈ ਨੂੰ ਬੜਾ ਬੁਰਾ ਲੱਗਾ ਕਿ ਸਾਧੂ ਨੇ ਕਿਸ ਤਰ੍ਹਾਂ ਮੇਰੀ ਗੱਲ ਨੂੰ ਅਣਦੇਖਿਆ ਕਰ ਦਿੱਤਾ। ਫਿਰ ਮਨ ਵਿੱਚ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਹੋ ਸਕਦਾ ਸਾਧੂ ਜੀ ਨੂੰ ਸੁਣਿਆ ਨਾ ਹੋਵੇ। ਕਹਿੰਦੇ ਅਗਲਾ ਦਿਨ ਹੋਇਆ ਤਾਂ ਉਹ ਮਾਈ ਰੋਟੀ ਬਾਰੀ ਦੇ ਵਿੱਚ ਰੱਖ ਕੇ ਕੋਲ ਖੜੀ ਰਹੀ ਵੀ ਚੱਲ ਅੱਜ ਜਦੋਂ ਸਾਧੂ ਜੀ ਆਉਣਗੇ ਨਾ, ਅੱਜ ਉਹਨਾਂ ਦਾ ਹਾਲ ਚਾਲ ਪੁੱਛਾਂਗੇ। ਕਹਿੰਦੇ ਉਹ ਸਾਧੂ ਜੀ ਆਏ, ਮਾਈ ਨੇ ਫਿਰ ਉਹਨਾਂ ਦਾ ਹਾਲ ਚਾਲ ਪੁੱਛਿਆ ਵੀ ਤੁਸੀਂ ਆ ਕਿੱਥੋਂ ਰਹੇ ਹੋ, ਤੁਸੀਂ ਕਿੱਥੋਂ ਆਉਂਦੇ ਹੋ? ਉਹ ਸਾਧੂ ਨੇ ਮਾਈ ਵੱਲ ਵੇਖਿਆ ਤੇ ਫਿਰ ਚੁੱਪਚਾਪ ਰੋਟੀ ਚੁੱਕੀ ਤੇ ਉੱਥੋਂ ਤੁਰ ਪਏ। ਮਾਈ ਨੂੰ ਹੁਣ ਇਹ ਤਾਂ ਪਤਾ ਲੱਗ ਗਿਆ ਵੀ ਇਹ ਸਾਧੂ ਨੂੰ ਸੁਣਾਈ ਤਾਂ ਦਿੰਦਾ ਹੈ, ਸੁਣ ਕੇ ਹੀ ਇਹਨੇ ਮੈਨੂੰ ਅਣਦੇਖਿਆ ਕੀਤਾ। ਕਹਿੰਦੇ ਸੋਚ ਕੇ ਮਨ ਦੇ ਵਿੱਚ ਸਾਧੂ ਦੇ ਪ੍ਰਤੀ ਬਹੁਤ ਗੁੱਸਾ ਆਇਆ। ਆਪਾਂ ਜਾਣਦੇ ਹਾਂ ਨਾ ਜਦੋਂ ਜਾਣਦੇ ਹਾਂ ਨਾ ਜਦੋਂ ਸਾਡੇ ਮਨ ਦੇ ਉੱਤੇ ਗੁੱਸਾ ਵੀ ਹੋ ਜਾਂਦਾ ਤਾਂ ਗੁੱਸਾ ਅਜਿਹੀ ਚੀਜ਼ ਆ ਕਿ ਜੋ ਸਾਡੇ ਮਨ ਤੋਂ ਮਾੜੇ ਤੋਂ ਮਾੜਾ ਵੀ ਕੰਮ ਕਰਵਾ ਸਕਦਾ ਹੈ। ਇਹਦੇ ਹੁਣ ਮਾਈ ਦੇ ਮਨ ਦੇ ਵਿੱਚ ਬੜੇ ਮਾੜੇ ਵਿਚਾਰ ਆਉਣ ਲੱਗੇ। ਕਹਿਣ ਲੱਗੀ ਕਿ ਸਾਧੂ ਕਿੱਦਾਂ ਦਾ, ਇਹਨੂੰ ਜਰਾ ਜਿੰਨੀ ਵੀ ਕਦਰ ਨਹੀਂ ਹੈ ਮੇਰੀ ਦਿੱਤੀ ਰੋਟੀ ਦੀ। ਇਹਨੂੰ ਨਹੀਂ ਪਤਾ ਕਿ ਮੈਂ ਆਪਣੀ ਰੋਟੀ ਦੇ ਵਿੱਚੋਂ ਕੱਢ ਕੇ ਇਹਨੂੰ ਰੋਟੀ ਦਿੰਨੀ ਆ। ਆਪ ਭਲਾ ਭੁੱਖੀ ਰਹਿ ਜਾਵਾਂ ਪਰ ਇਹਦੇ ਲਈ ਮੈਂ ਰੋਟੀ ਜ਼ਰੂਰ ਰੱਖਦੀ ਆ। ਪਰ ਇਹ ਕਿੰਨਾ ਬੇਸ਼ੁਕਰਾ ਹੈ, ਕਿੰਨਾ ਹੰਕਾਰੀ ਸਾਧੂ ਆ, ਮੇਰੀਆਂ ਗੱਲਾਂ ਨੂੰ ਸੁਣ ਕੇ ਵੀ ਅਣਸੁਣਿਆ ਕਰ ਦਿੱਤਾ, ਮੈਨੂੰ ਜਵਾਬ ਤੱਕ ਨਹੀਂ ਦਿੱਤਾ। ਕਹਿੰਦੇ ਬੜਾ ਗੁੱਸਾ ਚੜ੍ਹਦਾ ਇਸ ਨੂੰ।
ਮਨ ਦੇ ਵਿੱਚ ਵਿਚਾਰ ਕਰ ਲਿਆ ਵੀ ਇਹ ਸਾਧੂ ਨੂੰ ਤਾਂ ਮੈਂ ਸਬਕ ਸਿਖਾ ਕੇ ਰਵਾਂਗੀ। ਕਹਿੰਦੇ ਅਗਲੇ ਦਿਨ ਤੋਂ ਮਾਈ ਨੇ ਰੋਟੀ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਤੇ ਜ਼ਹਿਰ ਵਾਲੀ ਰੋਟੀ ਬਾਰੀ ਦੇ ਵਿੱਚ ਰੱਖ ਦਿੱਤੀ। ਕਹਿੰਦੇ ਜਿਉਂ ਹੀ ਬਾਰੀ ਦੇ ਵਿੱਚ ਰੋਟੀ ਰੱਖ ਕੇ ਆਈ ਨਾ, ਤਾਂ ਮਨ ਦੇ ਵਿੱਚ ਜੋ ਚੰਗਾ ਪਾਸਾ ਸੀ ਉਹਨੇ ਇਹਨੂੰ ਯਾਦ ਕਰਵਾਇਆ ਵੀ ਤੂੰ ਕੀ ਕੰਮ ਕਰ ਰਹੀ ਆ, ਕਿਉਂਕਿ ਸ਼ੁਰੂ ਤੋਂ ਸੇਵਾ ਕਰਦੀ ਸੀ, ਪਰਮਾਤਮਾ ਦਾ ਨਾਮ ਜਪਣ ਵਾਲੀ ਸੀ, ਤਾਂ ਮਾੜਾ ਕੰਮ ਕਰਨ ਲੱਗਿਆਂ ਇੱਕ ਵਾਰ ਹਲੂਣਾ ਤਾਂ ਵੱਜਣਾ ਹੀ ਸੀ। ਮਨ ਨੇ ਯਾਦ ਕਰਾਇਆ ਵੀ ਤੂੰ ਕੀ ਆ ਤੇ ਕਿਹੜਾ ਮਾੜਾ ਕੰਮ ਕਰਨ ਜਾ ਰਹੀ ਆ। ਕਹਿੰਦੇ ਜਲਦੀ ਦੇ ਨਾਲ ਉੱਥੋਂ ਰੋਟੀ ਚੁੱਕ ਲਿਆਈ ਤੇ ਮਨ ਹੀ ਮਨ ਦੇ ਵਿੱਚ ਮਾਫੀਆਂ ਮੰਗਣ ਲੱਗੀ, ਪਰਮਾਤਮਾ ਮੈਨੂੰ ਮਾਫ ਕਰ ਦੋ, ਮੈਂ ਅੱਜ ਕਿਹੜਾ ਮਾੜਾ ਕੰਮ ਕਰਨ ਲੱਗੀ ਸਾਂ। ਸ਼ੁਕਰੀਆ, ਮੈਨੂੰ ਛੇਤੀ ਹੀ ਮੱਤ ਆ ਗਈ, ਛੇਤੀ ਹੀ ਅਕਲ ਆ ਗਈ। ਕਹਿੰਦੇ ਉਹ ਕਹਿੰਦੇ ਉਹ ਰੋਟੀ ਇਹਨੇ ਉੱਥੋਂ ਚੁੱਕੀ ਤੇ ਆਪਣੀਆਂ ਰੋਟੀਆਂ ਦੇ ਵਿੱਚੋਂ ਸਹੀ ਰੋਟੀ ਬਾਰੀ ਦੇ ਵਿੱਚ ਰੱਖ ਆਈ। ਅੱਜ ਵੀ ਸਾਧੂ ਚੁੱਪਚਾਪ ਰੋਟੀ ਚੁੱਕ ਕੇ ਉੱਥੋਂ ਤੁਰ ਪਿਆ। ਕਹਿੰਦੇ ਮਾਈ ਨੇ ਜੋ ਥੋੜੀ ਬਹੁਤੀ ਰੋਟੀ ਇਹਦੇ ਲਈ ਬਚੀ ਸੀ ਖਾ ਕੇ ਆਪਣਾ ਕੰਮ ਕਰਨ ਲੱਗੀ। ਏਦਾਂ ਹੀ ਕਹਿੰਦੇ ਸ਼ਾਮ ਦਾ ਵਕਤ ਹੋ ਗਿਆ। ਸ਼ਾਮ ਨੂੰ ਅਚਾਨਕ ਇਹਦਾ ਦਰਵਾਜ਼ਾ ਖੜਕਿਆ। ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਇਹਦਾ ਪੁੱਤਰ। ਆਪਣੇ ਪੁੱਤ ਨੂੰ ਸਾਹਮਣੇ ਦੇਖ ਕੇ ਮਾਈ ਦੇ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਮਾਈ ਨੇ ਘੁੱਟ ਕੇ ਆਪਣੇ ਪੁੱਤ ਨੂੰ ਸੀਨੇ ਦੇ ਨਾਲ ਲਾ ਲਿਆ ਤੇ ਪੁੱਛਣ ਲੱਗੀ ਕਿ ਪੁੱਤ ਤੂੰ ਕਿੱਥੇ ਚਲਿਆ ਗਿਆ ਸੀ, ਤੂੰ ਤਾਂ ਬਾਅਦ ਵਿੱਚ ਆਇਆ ਹੀ ਨਾ, ਤੂੰ ਮੇਰੀ ਖੋਜ ਖਬਰ ਹੀ ਨਹੀਂ ਲਈ ਤੇ ਮੇਰਾ ਪੁੱਤ ਇੰਨਾ ਕਮਜ਼ੋਰ ਕਿਵੇਂ ਹੋ ਗਿਆ? ਕਿਉਂਕਿ ਉਹਦਾ ਪੁੱਤ ਸਰੀਰਕ ਪੱਖੋਂ ਬਹੁਤ ਕਮਜ਼ੋਰ ਲੱਗ ਰਿਹਾ ਸੀ, ਮਸਾਂ ਹੀ ਦਰਵਾਜ਼ੇ ਦੇ ਅੱਗੇ ਖੜਿਆ ਹੋਇਆ ਸੀ। ਮਾਈ ਨੇ ਝੱਟ ਉਹਨੂੰ ਮੰਜੇ ਤੇ ਬਿਠਾਇਆ। ਪੁੱਤਰ ਨੇ ਕਿਹਾ, ਮਾਂ ਮੈਂ ਕਮਜ਼ੋਰ ਇਸ ਲਈ ਹਾਂ ਕਿਉਂਕਿ ਮੈਂ ਜਦੋਂ ਦਾ ਇੱਥੋਂ ਗਿਆ ਹਾਂ ਨਾ, ਮੈਨੂੰ ਕਦੇ ਵੀ ਭਰ ਪੇਟ ਭੋਜਨ ਨਹੀਂ ਮਿਲਿਆ। ਪੁੱਤਰ ਨੇ ਸਾਰੀ ਗੱਲਬਾਤ ਦੱਸੀ ਕਿ ਜਿਹੜੇ ਲੋਕਾਂ ਦੇ ਕੋਲ ਮੈਂ ਕੰਮ ਕਰਨ ਲਈ ਗਿਆ ਸੀ ਉਹ ਮਾੜੇ ਲੋਕ ਸਨ, ਉਹਨਾਂ ਨੇ ਸਾਨੂੰ ਗੁਲਾਮ ਬਣਾ ਲਿਆ। ਮੇਰੇ ਨਾਲ ਦੇ ਉੱਥੇ ਹੋਰ ਵੀ ਕਈ ਮੁੰਡੇ ਨੇ ਜਿਨ੍ਹਾਂ ਨੂੰ ਗੁਲਾਮ ਬਣਾਇਆ ਹੋਇਆ ਹੈ। ਸਾਡੇ ਤੋਂ ਕੰਮ ਬਹੁਤਾ ਲੈਂਦੇ ਨੇ ਤੇ ਖਾਣ ਪੀਣ ਨੂੰ ਕੁਝ ਨਹੀਂ ਸੀ ਦਿੰਦੇ, ਕਦੇ ਵੀ ਭਰ ਕੇ ਪੇਟ ਰੋਟੀ ਨਹੀਂ ਸੀ ਮਿਲਦੀ। ਕਹਿੰਦੇ ਇੱਕ ਨਾ ਉੱਥੇ ਸਾਧੂ ਆਉਂਦਾ ਸੀ, ਉਹ ਸਾਧੂ ਆਪਣੀ ਰੋਟੀ ਦੇ ਵਿੱਚੋਂ ਮੈਨੂੰ ਪ੍ਰਸ਼ਾਦਾ ਛਕਾ ਜਾਂਦਾ ਸੀ। ਮਾਂ ਤੂੰ ਇੰਝ ਸਮਝ ਲਾ ਵੀ ਉਹ ਸਾਧੂ ਕਰਕੇ ਹੀ ਮੈਂ ਅੱਜ ਤੇਰੀਆਂ ਸਾਹਮਣੇ ਖੜਿਆ ਹਾਂ। ਕਹਿੰਦੇ ਉਹ ਪੁੱਤਰ ਨੇ ਦੱਸਿਆ ਕਿ ਮਾਂ ਅੱਜ ਮੈਨੂੰ ਮੌਕਾ ਮਿਲਿਆ ਸੀ, ਮੈਂ ਉਹਨਾਂ ਤੋਂ ਬਾਅਦ ਤੇ ਪਹੁੰਚਾ ਕੇ ਉਹਨਾਂ ਦੇ ਇਲਾਕੇ ਦੇ ਵਿੱਚੋਂ ਬਾਹਰ ਨਿਕਲ ਆਇਆ ਹਾਂ, ਪਰ ਕਹਿੰਦੇ ਭੱਜਦਿਆਂ ਭੱਜਦਿਆਂ ਭੁੱਖਾ ਸੀ ਨਾ, ਇਸ ਕਰਕੇ ਮੇਰੇ ਤੋਂ ਚੱਲਿਆ ਨਹੀਂ ਸੀ ਜਾ ਰਿਹਾ, ਤਾਂ ਮੈਂ ਬੇਹੋਸ਼ ਹੋ ਕੇ ਡਿੱਗਣ ਹੀ ਵਾਲਾ ਸੀ ਕਿ ਉਹ ਸਾਧੂ ਮੈਨੂੰ ਰਸਤੇ ਦੇ ਵਿੱਚ ਟੱਕਰਿਆ। ਉਹਨੇ ਮੈਨੂੰ ਆਪਣੀ ਬਗਲੀ ਦੇ ਵਿੱਚੋਂ ਇੱਕ ਰੋਟੀ ਕੱਢ ਕੇ ਦਿੱਤੀ, ਉਹ ਖਵਾਈ ਤੇ ਮੇਰੀ ਜਾਨ ਵਿੱਚ ਜਾਨ ਆਈ, ਮੈਂ ਘਰ ਆਉਣ ਜੋਗਾ ਹੋਇਆ। ਉਹ ਸਾਧੂ ਆਪਣੇ ਪਿੰਡ ਤੋਂ ਹੀ ਬਾਹਰ ਜਾ ਰਿਹਾ ਸੀ। ਮਾਈ ਨੇ ਪੁੱਛਿਆ, ਉਹ ਸਾਧੂ ਦੇਖਣ ਨੂੰ ਕਿੱਦਾਂ ਦਾ ਸੀ? ਪੁੱਤਰ ਨੇ ਸਾਰਾ ਹੁਲੀਆ ਦੱਸਿਆ, ਲਿਬਾਸ ਦੱਸਿਆ, ਤਾਂ ਮਾਂ ਸਮਝ ਗਈ ਵੀ ਇਹ ਤਾਂ ਉਹੀ ਸਾਧੂ ਆ ਜਿਹੜਾ ਮੇਰੇ ਘਰ ਤੋਂ ਰੋਟੀ ਲੈ ਕੇ ਜਾਂਦਾ ਹੈ। ਮਾਂ ਨੇ ਮਨ ਦੇ ਮਨ ਵਿੱਚ ਹੀ ਆਪਣੇ ਆਪ ਨੂੰ ਬੜਾ ਕੋਸਿਆ, ਕਿਹਾ ਮਨਾ ਅੱਜ ਮੈਂ ਕਿੰਨਾ ਮਾੜਾ ਕੰਮ ਕਰ ਦੇਣਾ ਸੀ ਤੇ ਮੇਰੇ ਕੀਤੇ ਹੋਏ ਮਾੜੇ ਕਰਮ ਦੀ ਸਜ਼ਾ ਅੱਜ ਹੀ ਮੈਨੂੰ ਮਿਲ ਜਾਣੀ ਸੀ।
ਮੈਂ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਮਾਰ ਦੇਣਾ ਸੀ। ਉਹ ਸਾਧੂ ਲੈ ਕੇ ਗਿਆ, ਜੇਕਰ ਉਹਦੇ ਵਿੱਚ ਜ਼ਹਿਰ ਹੁੰਦਾ ਤਾਂ ਉਹ ਸਾਧੂ ਨੇ ਰੋਟੀ ਮੇਰੇ ਪੁੱਤਰ ਨੂੰ ਖਵਾਈ। ਜੋ ਰੋਜ਼ ਮੈਂ ਰੋਟੀ ਇੱਥੇ ਰੱਖਦੀ ਸਾਂ, ਉਹ ਸਾਧੂ ਲੈ ਕੇ ਜਾਂਦਾ ਸੀ ਤੇ ਕੀ ਪਤਾ ਉਹ ਸਾਧੂ ਕਿਸ ਰੂਪ ਦੇ ਵਿੱਚ ਆਉਂਦਾ ਸੀ, ਕਿਸ ਤਰੀਕੇ ਦੇ ਨਾਲ ਮੇਰੇ ਪੁੱਤਰ ਤੱਕ ਉਹ ਰੋਟੀ ਪਹੁੰਚਦੀ ਸੀ। ਜੇ ਮੈਂ ਭਲਾ ਕਰਦੀ ਸਾਂ ਤਾਂ ਮੇਰਾ ਕੀਤਾ ਹੋਇਆ ਭਲਾ ਮੇਰੇ ਪੁੱਤਰ ਦੇ ਸਾਹਮਣੇ ਆਇਆ। ਮੇਰੇ ਪੁੱਤਰ ਨੂੰ ਕੋਈ ਰੋਟੀ ਖਵਾਉਂਦਾ ਰਿਹਾ। ਮਾਲਕ ਦਾ ਸ਼ੁਕਰਗੁਜ਼ਾਰ ਹੋਣ ਲੱਗੀ, ਮਾਲਕ ਦਾ ਸ਼ੁਕਰ ਕਰਨ ਲੱਗੀ। ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤਰ, ਹੁਣ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਆ, ਮੈਂ ਤੇਰੇ ਤੋਂ ਬਿਨਾਂ ਬੜਾ ਸੌਖਾ ਸਮਾਂ ਕੱਟਿਆ। ਇਹ ਲੋਕ ਤਾਂ ਮੈਨੂੰ ਕਹਿੰਦੇ ਸੀ ਤੇਰਾ ਪੁੱਤਰ ਵੀ ਤੇਰੇ ਪਤੀ ਵਾਂਗ ਮਰ ਮੁੱਕ ਗਿਆ, ਹੁਣ ਉਹ ਕਦੇ ਵੀ ਵਾਪਸ ਨਹੀਂ ਆਵੇਗਾ, ਪਰ ਮੈਨੂੰ ਯਕੀਨ ਸੀ ਕਿ ਮੇਰਾ ਪੁੱਤਰ ਇੱਕ ਨਾ ਇੱਕ ਦਿਨ ਜ਼ਰੂਰ ਵਾਪਸ ਆਏਗਾ। ਪੁੱਤਰ, ਹੁਣ ਤੂੰ ਘਰ ਆ ਗਿਆ ਹੈ, ਹੁਣ ਤੂੰ ਕਿਤੇ ਨਾ ਜਾਵੀਂ, ਮੈਂ ਤੈਨੂੰ ਕਿਤੇ ਨਹੀਂ ਜਾਣ ਦੇਣਾ। ਆਪਾਂ ਇੱਥੇ ਹੀ ਆਪਣੀ ਰੋਜੀ ਰੋਟੀ ਕਮਾ ਕੇ ਗੁਜ਼ਾਰਾ ਕਰ ਲਵਾਂਗੇ। ਕਹਿੰਦੇ ਮਾਂ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਭੋਜਨ ਪ੍ਰਸ਼ਾਦਾ ਛਕਾਉਣ ਲੱਗੀ। ਸੋ ਇਹ ਜੋ ਕਹਾਣੀ ਆ, ਜੋ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ, ਸਾਨੂੰ ਸਮਝ ਲੱਗ ਜਾਵੇ ਵੀ ਕਈ ਵਾਰ ਇਸੇ ਤਰ੍ਹਾਂ ਹੁੰਦਾ ਹੈ, ਸਾਡੇ ਕੀਤੇ ਹੋਏ ਕਰਮਾਂ ਦਾ ਫਲ ਸਾਨੂੰ ਨਾਲ ਦੀ ਨਾਲ ਹੀ ਮਿਲ ਜਾਂਦਾ ਹੈ। ਜਿਵੇਂ ਜੇਕਰ ਉਹ ਮਾਈ ਰੋਟੀ ਦੇ ਵਿੱਚ ਜ਼ਹਿਰ ਮਿਲਾ ਦਿੰਦੀ ਤਾਂ ਰੋਟੀ ਸਿੱਧੀ ਉਹਦੇ ਪੁੱਤਰ ਕੋਲ ਜਾਣੀ ਸੀ, ਔਰ ਮਾਈ ਨੂੰ ਨਹੀਂ ਨਾ ਪਤਾ ਸੀ, ਮਾਈ ਨੇ ਆਪਣੇ ਕੀਤੇ ਹੋਏ ਭਲੇ ਦਾ ਵੀ ਅੰਦਾਜ਼ਾ ਨਹੀਂ ਸੀ। ਉਹ ਇੱਥੇ ਰੋਟੀ ਪਕਾ ਕੇ ਸਾਧੂ ਨੂੰ ਦਿੰਦੀ ਰਹੀ ਤੇ ਸਾਧੂ ਪਤਾ ਨਹੀਂ ਕਿਸ ਰੂਪ ਦੇ ਵਿੱਚ ਸੀ। ਉਹ ਪਰਮਾਤਮਾ ਕੀਤਾ ਸਾਧੂ ਦੇ ਰੂਪ ਵਿੱਚ ਇਹਦੇ ਘਰ ਬੂਹੇ ਅੱਗੇ ਆਉਂਦਾ ਸੀ, ਇਹਦੇ ਪੁੱਤਰ ਦੀ ਰੱਖਿਆ ਕਰ ਰਿਹਾ ਸੀ। ਸੋ ਇਹ ਕਹਾਣੀ ਦੇ ਕਹਾਣੀਕਾਰ ਨੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸਾਡੇ ਕਰਮਾਂ ਦਾ ਹਿਸਾਬ ਨਾਲ ਦੀ ਨਾਲ ਹੁੰਦਾ ਰਹਿੰਦਾ ਹੈ। ਇਸ ਕਰਕੇ ਕਦੇ ਵੀ ਜ਼ਿੰਦਗੀ ਦੇ ਵਿੱਚ ਮਾੜੇ ਕੰਮ ਨਹੀਂ ਕਰਨੇ ਚਾਹੀਦੇ, ਕਿਉਂਕਿ ਮਾੜਿਆਂ ਕਰਮਾਂ ਦਾ ਫਲ ਸਾਨੂੰ ਮਾੜਾ ਹੀ ਮਿਲੇਗਾ। ਜਿਸ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਆਣਾ, ਉਸ ਮਨ ਦੇ ਵਿੱਚ ਤਾਂ ਡਰ ਭੈ ਹੈ। ਉਹ ਤਾਂ ਜਦੋਂ ਮਾੜਾ ਕੰਮ ਕਰਨ ਲੱਗਦਾ ਹੈ, ਉਹਨੂੰ ਨਾਲ ਦੀ ਨਾਲ ਹੀ ਸੋਝੀ ਆ ਜਾਂਦੀ ਹੈ ਵੀ ਮੈਂ ਹੁਣ ਮਾੜੇ ਪਾਸੇ ਤੁਰ ਪਿਆ ਹਾਂ। ਉਸ ਮਾੜੇ ਪਾਸੇ ਤੋਂ ਮੁੜ ਆਉਂਦੇ ਨੇ ਤੇ ਪਰ ਪਰਮਾਤਮਾ ਦੇ ਅੱਗੇ ਹੋਰ ਅਰਦਾਸਾਂ ਬੇਨਤੀਆਂ ਕਰਦੇ ਨੇ ਕਿ ਪਰਮਾਤਮਾ ਸਾਡੇ ਇਹਨਾਂ ਹੱਥਾਂ ਤੋਂ ਕਦੇ ਕਿਸੇ ਦਾ ਮਾੜਾ ਨਾ ਹੋਵੇ, ਸਾਡੀਆਂ ਅੱਖਾਂ ਕਦੇ ਕਿਸੇ ਦਾ ਮਾੜਾ ਨਾ ਵੇਖਣ, ਸਾਡੇ ਜੀਭਾਂ ਦੇ ਨਾਲ ਕਦੇ ਵੀ ਕਿਸੇ ਦੇ ਲਈ ਮਾੜੇ ਬੋਲ ਨਾ ਬੋਲੇ ਜਾਣ, ਕਿਸੇ ਦਾ ਦਿਲ ਨਾ ਦੁਖਾਈਏ। ਉਹ ਹਰ ਵੇਲੇ ਪਰਮਾਤਮਾ ਦੇ ਅੱਗੇ ਹੋਰ ਅਰਦਾਸਾਂ ਕਰਦੇ ਨੇ ਤੇ ਇਹ ਕੰਮ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ ਕਿ ਕਦੇ ਕਿਸੇ ਦਾ ਮਾੜਾ ਨਾ ਹੋਵੇ, ਕਿਸੇ ਦਾ ਦਿਲ ਨਾ ਦੁਖੇ। ਪਰ ਜਿਸ ਮਨ ਅੰਦਰ ਨਾਮ ਨਹੀਂ ਹੈ, ਉਸ ਮਨ ਦੇ ਅੰਦਰ ਡਰ ਭੈ ਵੀ ਨਹੀਂ ਹੈ। ਫਿਰ ਉਹ ਆਪਣੇ ਹਿਸਾਬ ਦੇ ਨਾਲ ਮਨ ਆਈਆਂ ਕਰਦੇ ਨੇ। ਉਹਨਾਂ ਨੂੰ ਲੱਗਦਾ ਹੈ ਵੀ ਮੈਂ ਜੋ ਵੀ ਮਾੜੇ ਕੰਮ ਕਰ ਰਿਹਾ ਹਾਂ, ਜੋ ਵੀ ਚੁਸਤ ਚਲਾਕੀਆਂ ਕਰ ਰਿਹਾ ਹਾਂ, ਮੈਂ ਤਾਂ ਆਪਣੀ ਚਲਾਕੀ ਦੇ ਨਾਲ ਕੰਮ ਕਰਕੇ ਇੱਥੋਂ ਨਿਕਲ ਜਾਵਾਂਗਾ। ਪਰ ਉਹ ਇਹ ਨਹੀਂ ਸਮਝਦੇ ਕਿ ਕਿਸੇ ਦੇ ਵੇਖਣ ਦੇ ਨਾਲ ਤਾਂ ਇੱਥੇ ਫਰਕ ਨਹੀਂ ਕੋਈ ਪੈਂਦਾ, ਪਰ ਉਹ ਪਰਮਾਤਮਾ ਸਾਨੂੰ ਦੇਖ ਰਹੇ ਨੇ, ਉਹ ਹਰ ਥਾਂ ਤੇ ਸਾਨੂੰ ਦੇਖ ਰਹੇ ਨੇ। ਉਹ ਸਾਨੂੰ ਹੱਥੀਂ ਕੰਮ ਕਰਦਿਆਂ ਨੂੰ ਤਾਂ ਦੇਖਣਾ ਹੀ ਦੇਖਣਾ, ਸਾਡੇ ਮਨ ਦੇ ਅੰਦਰ ਜੋ ਵਿਚਾਰ ਚੱਲਦੇ ਨੇ ਨਾ ਦੂਜਿਆਂ ਦੇ ਪ੍ਰਤੀ, ਉਹ ਪਰਮਪਿਤਾ ਪਰਮਾਤਮਾ ਨੂੰ ਉਹਨਾਂ ਵਿਚਾਰਾਂ ਨੂੰ, ਉਹਨਾਂ ਖਿਆਲਾਂ ਦੇ ਬਾਰੇ ਵੀ ਪਤਾ ਹੈ ਕਿ ਅਸੀਂ ਅੰਦਰ ਕਿਸੇ ਬਾਰੇ ਚੰਗਾ ਸੋਚ ਰਹੇ ਹਾਂ ਕਿ ਮਾੜਾ ਸੋਚ ਰਹੇ ਹਾਂ। ਸਾਨੂੰ ਸਾਡੇ ਸੋਚਣ ਦਾ ਵੀ ਫਲ ਮਿਲਦਾ ਹੈ। ਇਸੇ ਕਰਕੇ ਮਹਾਂਪੁਰਖ ਜੀ ਕਹਿੰਦੇ ਨੇ, ਮਾੜੇ ਕਰਮਾਂ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ ਕਿ ਪਰਮਪਿਤਾ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਪਰਮਾਤਮਾ ਸਾਨੂੰ ਇਹ ਮਾੜੇ ਕਰਨ ਕਿ ਪਰਮਾਤਮਾ ਸਾਨੂੰ ਇਹ ਮਾੜੇ ਕੰਮ ਕਰਨ ਤੋਂ ਵਰਜ ਕੇ ਰੱਖੀਂ, ਸਾਡੇ ਹੱਥਾਂ ਕੋਲੋਂ ਕਦੇ ਕਿਸੇ ਦਾ ਮਾੜਾ ਨਾ ਹੋਵੇ, ਸਾਡੀ ਜੀਭ ਕੋਲੋਂ ਕਦੇ ਕਿਸੇ ਦੇ ਨਾਲ ਮਾੜਾ ਸਲੂਕ ਨਾ ਹੋਵੇ। ਜ਼ਿੰਦਗੀ 'ਚ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰਨੀ ਹੈ। ਚੰਗੇ ਕੰਮ ਕਰਾਂਗੇ ਤਾਂ ਚੰਗੇ ਕਰਮ ਬਣਨਗੇ। ਜੋ ਕਹਿ ਦਿੰਦੇ ਨੇ ਵੀ ਅਸੀਂ ਜਾਣੇ ਅਣਜਾਣੇ ਦੇ ਵਿੱਚ ਬਹੁਤ ਮਾੜੇ ਕੰਮ ਕਰ ਬੈਠੇ ਹਾਂ, ਹੁਣ ਉਹਨਾਂ ਕੰਮਾਂ ਤੋਂ ਕਿੰਜ ਛੁਟਕਾਰਾ ਹੋਵੇਗਾ? ਤਾਂ ਇੱਥੇ ਵੀ ਮਹਾਂਪੁਰਖ ਜੀ ਕਹਿੰਦੇ, ਭਾਈ ਜੇ ਜ਼ਿੰਦਗੀ ਦੇ ਵਿੱਚ ਮਾੜੇ ਕੰਮ ਕਰ ਬੈਠੇ ਹਾਂ ਤਾਂ ਪਰ ਹੁਣ ਉਹਨਾਂ ਦਾ ਪਛਤਾਵਾ, ਤਾਂ ਫਿਰ ਗੁਰੂ ਦੇ ਅੱਗੇ ਢਹਿ ਪਓ, ਪਛਤਾਵਾ ਕਰਕੇ ਮਾਫੀ ਮੰਗੋਗੇ, ਪਰਮਾਤਮਾ ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਮੈਂ ਅੱਗੇ ਤੋਂ ਕਦੇ ਵੀ ਇਹ ਮਾੜੇ ਕੰਮ ਨਹੀਂ ਕਰਾਂਗਾ। ਆਪਣਾ ਨਾਮ, ਆਪਣੀ ਭਜਨ ਬੰਦਗੀ ਵਧਾ ਦਿਓ, ਆਪਣੀ ਸੇਵਾ ਭਾਵਨਾ, ਚੰਗੇ ਕਰਮ ਵਧਾ ਦਿਓ, ਤਾਂ ਦੇਖਣਾ ਜਦੋਂ ਤੁਹਾਡੇ ਪੁੰਨ ਇੱਥੇ ਵੱਧ ਜਾਣਗੇ, ਤੁਹਾਡੇ ਮਾੜੇ ਕਰਮਾਂ ਦੀ ਗਿਣਤੀ ਘਟ ਜਾਵੇਗੀ। ਮਾੜੇ ਕਰਮ ਵੀ ਕੱਟੇ ਜਾ ਸਕਦੇ ਨੇ। ਉਹ ਪਰਮ ਪਿਤਾ ਪਰਮਾਤਮਾ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆ। ਸਤਿਗੁਰੂ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ। ਬਸ ਸਾਡੇ ਮਨ ਵਿੱਚ ਪਛਤਾਵਾ ਹੋਣ ਦੀ ਲੋੜ ਆ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।